ਸ਼ਰਾਬ ਘੁਟਾਲੇ ਤੋਂ ਕਮਾਏ ਨੋਟ ਕੇਜਰੀਵਾਲ ਦੇ ਗਲ 'ਚ ਫਸੇ। 8 ਸੰਮਣਾ ਮਗਰੋਂ ਵੀ ਨਹੀਂ ਆਇਆ ਜਵਾਬ ਦੇਣ। ਆਊ ਫੇਰ ਜਦੋਂ ED ਨੇ ਘੁਟਾਲਾ ਕਿੰਗ ਦੇ ਪੇਚ ਕਸੇ। ED ਦੇ ਸੰਮਣਾ ਤੇ ਸ਼ਰਾਬ ਘੁਟਾਲਾ ਕਿੰਗ ਬਣਿਆ ਕੇਜਰੀਵਾਲ ਇੱਕ ਵਾਰ ਵੀ ਜਵਾਬ ਦੇਣ ਨਹੀਂ ਗਿਆ। ਦੂਜੇ ਪਾਸੇ ਰੈਲੀਆਂ 'ਚ ਲੋਕਾਂ ਤੋਂ ਵੋਟਾਂ ਮੰਗਣ ਹਰ ਰੋਜ਼ ਦੂਜੇ ਸੂਬਿਆਂ 'ਚ ਪੁੱਜ ਜਾਂਦਾ ਹੈ। ਲੋਕ ਸਭਾ ਇਲੈਕਸ਼ਨ ਜਿੱਤਣ ਦਾ ਇੰਨਾ ਚਸਕਾ ਪੈ ਗਿਆ ਕਿ ਹੁਣ ਰੈਲੀਆਂ ਬਿਨਾਂ ਕੇਜਰੀਵਾਲ ਨੂੰ ਸਾਹ ਨਹੀਂ ਆਉਂਦਾ ਤੇ ED ਦੇ ਸੰਮਣਾ ਦਾ ਜਵਾਬ ਨਾ ਦੇ ਕੇ ਇਹ ਸਾਬਿਤ ਕਰ ਰਿਹਾ ਹੈ ਕਿ ਆਖਰ ਦਾਲ 'ਚ ਕੁਝ ਕਾਲਾ ਹੈ। ਸ਼ਰਾਬ ਘੁਟਾਲਾ ਕਰਕੇ ਜਿਹੜਾ ਚੰਦ ਕੇਜਰੀਵਾਲ ਐਂਡ ਟੋਲੇ ਨੇ ਚੜਾਇਆ, ਖੁੱਲ੍ਹ ਕੇ ਪੈਸਾ ਕਮਾਇਆ, ਉੱਤੋਂ ਮਹਿਲ ਪਾਇਆ, ਹੁਣ ਉਸ ਦਾ ਜਵਾਬ ਦੇਣ ਲੱਗੇ ਕੀ ਬਿਪਤਾ ਛਿੜ ਗਈ ਜਿਹੜੀ ਉਦੋਂ ਸ਼ਰਾਬ ਦੇ ਠੇਕਿਆਂ 'ਚ ਪੈਸਾ ਕਮਾਉਂਦੇ ਨਹੀਂ ਛਿੜੀ। ਇਹ ਤਾਂ ਉਹ ਗੱਲ ਕਰਦੇ ਆ ਵੀ ਅਸੀਂ ਲੁੱਟਾਂਗੇ ਤੇ ਕੁੱਟਾਂਗੇ, ਪਰ ਸਾਨੂੰ ਕੋਈ ਸਵਾਲ ਨਾ ਹੋਵੇ। ਆਖਿਰ ਜੇ ਜਨਤਾ ਦਾ ਪੈਸਾ ਖਾਧਾ ਏ, ਫਿਰ ਸਵਾਲ ਤਾਂ ਹੋਣਗੇ ਹੀ। ਜੇਕਰ ਤੁਸੀਂ 8 ਸੰਮਣਾ ਤੇ ਇੱਕ ਜਵਾਬ ਨਹੀਂ ਦੇ ਸਕਦੇ, ਫਿਰ ਲੋਕਾਂ ਨੂੰ ਇਹ ਕਿਉਂ ਨਹੀਂ ਦੱਸਦੇ ਕਿ ਜਾਂਚ ED ਦੀ ਕਹਿੰਦੀ ਕੀ ਹੈ ਤੁਹਾਨੂੰ? ਪਹਿਲਾਂ ਵੀ ਝਾੜੂ ਪਾਰਟੀ ਦੇ ਕਈ ਸੂਰਮੇ ਜੇਲ੍ਹ ਦੀਆਂ ਰੌਣਕਾਂ ਵਧਾ ਰਹੇ ਨੇ ਤੇ ਹੁਣ ਕੇਜਰੀਵਾਲ ਨੂੰ ਡਰ ਹੈ ਕਿ ਸ਼ਾਇਦ ਐਤਕੀ ਮੇਰੀ ਟਿਕਟ ਵੀ ਕੱਟ ਜਾਵੇ। ਖੈਰ, ਇਹ ਤਾਂ ED ਦਫ਼ਤਰ ਜਾਏ ਤੋਂ ਪਤਾ ਲੱਗਣਾ ਸੱਚਾਈ ਕੀ ਹੈ ਕੀ ਨਹੀਂ ਹੈ, ਉਹ ਲੋਕਾਂ ਸਾਹਮਣੇ ਆ ਹੀ ਜਾਣੀ ਹੈ। ਪਰ ਸਵਾਲਾਂ ਤੋਂ ਭੱਜਣਾ ਤੇ ਝੂਠ ਨੂੰ ਵਧਾ ਚੜਾ ਕੇ ਦੱਸਣਾ ਕਿੱਧਰ ਨੂੰ ਇਸ਼ਾਰਾ ਕਰਦਾ ਇਹ ਦੱਸ ਦੇਣ। ਨਹੀਂ ਜਨਾਬ ਹੋਰਾਂ ਦੀ ED ਤਾਂ ਵੇਟ ਕਰ ਹੀ ਰਹੀ ਹੈ, ਉਹ ਦੱਸ ਦੇਣਗੇ। ਚਲੋ ਲੋਕ ਸਭਾ ਚੋਣਾਂ 'ਚ ਫਿਰ ਲੋਕ ਦੱਸ ਦੇਣਗੇ।